KURRENT 13 NEWS ਤੁਹਾਡਾ ਸਵਾਗਤ ਕਰਦਾ ਹੈ। ਪਿੰਡ ਬਾਸਰਕੇ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਮੇਲਾ ਮਨਾਇਆ ਗਿਆ। ਗੱਦੀ ਨਸ਼ੀਨ ਕੁਲਵਿੰਦਰ ਕੌਰ ਵੱਲੋਂ ਭੋਲੇ ਸ਼ੰਕਰ ਜੀ ਨੂੰ ਭੋਗ ਲਵਾਇਆ ਗਿਆ ਤੇ ਲੰਗਰ ਪ੍ਰਸ਼ਾਦਾਂ ਨੂੰ ਭੋਗ ਲਵਾ ਕੇ ਸੰਗਤਾਂ ਵਿੱਚ ਵਰਤਾਇਆ ਗਿਆ। ਕੁਲਵਿੰਦਰ ਕੌਰ ਅਤੇ ਉਹਨਾਂ ਦੇ ਸਿਰ ਦੇ ਸਾਈਂ ਗੁਰਮੀਤ ਢਿੱਲੋਂ ਵੱਲੋਂ ਫੈਮਿਲੀ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਭੋਲੇ ਸ਼ੰਕਰ ਜੀ ਦਾ ਪਿੰਡ ਬਾਸਰਕੇ ਭੈਣੀ ਵਿਖੇ ਮੇਲਾ ਮਨਾਉਂਦੇ ਹਾਂ ਅਤੇ ਭੋਲੇ ਸ਼ੰਕਰ ਨੂੰ ਭੋਗ ਲਵਾ ਕੇ ਪ੍ਰਸੰਨ ਕਰਦੇ ਹਾਂ ਅਤੇ ਸਾਰਿਆਂ ਨੂੰ ਲੰਗਰ ਪ੍ਰਸ਼ਾਦਾ ਅਤੁੱਟ ਵਰਤਾਇਆ ਜਾਂਦਾ ਹੈ। ਇਸ ਮੌਕੇ ਤੇ ਕੁਲਵਿੰਦਰ ਕੌਰ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ, ਅਰਦਾਸ ਕੀਤੀ ਗਈ। ਹਰ ਸਾਲ ਦੀ ਤਰ੍ਹਾਂ ਭੋਲੇ ਸ਼ੰਕਰ ਜੀ ਪਾਰਵਤੀ ਦੇ ਨਾਲ ਮਨਾਉਂਦੇ ਹਨ ਤੇ ਮੌਕੇ ਹਾਜ਼ਰ ਗੁਰਮੀਤ ਢਿੱਲੋਂ, ਕੁਲਦੀਪ ਤੇ ਹਰਦੀਪ ਬਹਾਦਰ, ਗੁਰਜੰਟ, ਸੁਖਵੰਤ, ਗੁਰਵੰਤ, ਕਰਮਨ ਢਿੱਲੋਂ ਫੈਮਿਲੀ ਹਾਜ਼ਰ ਸਨ। ਪੱਤਰਕਾਰ ਸੁਖਦੇਵ ਮੋਨੂ ਦੀ ਰਿਪੋਰਟ। ਧੰਨਵਾਦ।
ਆਵੇ ਮੇਰੇ ਨਾਲ ਗਾਣਾ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਓ ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਰੰਗ ਬੰਨ੍ਹ ਦਈਏ ਨੱਚ ਭਗਤਾਂ ਦੇ ਨਾਲ ਬਈ। ਭਾਵੇਂ ਹੋ ਜੇ ਮਸਤ ਮਲੰਗਾਂ ਵਾਲਾ ਹਾਲ ਬਈ। ਰੰਗ ਬੰਨ੍ਹ ਦਈਏ ਨੱਚ ਭਗਤਾਂ ਦੇ ਨਾਲ ਬਈ। ਭਾਵੇਂ ਹੋ ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਹਾਂਜੀ, ਹਾਂਜੀ, ਕੀ ਭਾਈ ਅੱਜ ਪ੍ਰੋਗਰਾਮ ਕੀ ਇੱਥੇ?
ਇਹ ਜੀ ਪਿੰਡ ਬਾਸਰਕੇ ਭੈਣੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਨਾਗਾਂ ਜੀ ਦੀ ਗੱਦੀ ਹੈ। ਮਹਾਰਾਜ ਜੀ, ਮਾਤਾ ਕੁਲਵਿੰਦਰ ਕੌਰ ਦੀ ਗੱਦੀ ਨਸ਼ੀਨ ਨੇ।
ਜੀ।
ਹਰ ਸਾਲ ਦੀ ਤਰ੍ਹਾਂ ਸ਼ਿਵ ਜੀ ਮਹਾਰਾਜ ਦੀ ਸ਼ਿਵਰਾਤਰੀ ਮਨਾਈ ਜਾਂਦੀ ਹੈ। ਬੜੇ ਧੂਮਧਾਮ ਨਾਲ ਲੰਗਰ ਭੰਡਾਰੇ ਖੂਬ ਚੱਲਦੇ ਆ ਤੇ ਸਭ ਆਈਆਂ ਹੋਈਆਂ ਸੰਗਤਾਂ ਦੇ ਭੰਡਾਰੇ ਝੋਲੀਆਂ ਭਰ ਕੇ ਜਾਂਦੇ ਆ ਇੱਥੋਂ ਤੇ ਮਹਾਰਾਜ ਦੀ ਹਜ਼ੂਰੀ 'ਚ ਇਹ ਇਹਨਾਂ ਦਾ ਆਸ਼ੀਰਵਾਦ ਸਾਰੇ ਪ੍ਰਾਪਤ ਕਰਦੇ ਆ।
ਠੀਕ ਹੈ ਜੀ।